ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲੀਧਾਰ ਬਟਾਲੀਅਨ ਦੀ ਟੀਮ ਜੋਸ਼, ਜਜ਼ਬਾ, ਜਨੂੰਨ ਦੇ ਤਹਿਤ ਅੱਜ ਪਹੁੰਚੀ ਹੈ ਵਾਰ ਹੀਰੋ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਦੇ ਮੱਲ੍ਹਾ ਪਿੰਡ ਦੇ ਵਸਨੀਕ ਨਾਹਰ ਸਿੰਘ ਜੀ ਦੇ ਕੋਲ। ਅੱਜ ਅਸੀਂ ਇਹਨਾਂ ਤੋਂ ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੀ ਲੜਾਈ ਦਾ ਅੱਖੀਂ ਤੇ ਆਪਣੇ ਸਰੀਰ ਦੇ ਉੱਤੇ ਹੰਢਾਇਆ ਹੋਇਆ ਇਤਿਹਾਸ ਸੁਣਾਂਗੇ। ਬਹੁਤ ਬਹੁਤ ਮਿਹਰਬਾਨੀ ਸਰ, ਤੁਸੀਂ ਸਾਨੂੰ ਵਕਤ ਦਿੱਤਾ ਜੀ।
ਤੁਹਾਡੀ ਵੀ ਨਾਲ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਂ ਨਾਹਰ ਸਿੰਘ ਸੱਤ ਇੱਕ ਚੌਂਹਠ ਨੂੰ ਆਰਮੀ ਵਿੱਚ ਭਰਤੀ ਹੋ ਗਿਆ। ਇੱਕ ਸਾਲ ਮੈਂ ਟ੍ਰੇਨਿੰਗ ਤੋਂ ਬਾਅਦ ਆਪਣੀ ਛੇ ਸਿੱਖ ਲਈ ਬਟਾਲੀਅਨ ਵਿੱਚ ਵਿੱਚ ਅਖਨੂਰ ਬ੍ਰਿਜ ਅਖਨੂਰ ਬ੍ਰਿਜ ਚਨਾਬ ਦਰਿਆ ਦੇ ਨਜ਼ਦੀਕ ਪਲਟਨ ਵਿੱਚ ਮੈਂ ਪਹੁੰਚ ਗਿਆ। ਉੱਥੇ ਜਾ ਕੇ ਉਹਨਾਂ ਨੇ ਫਿਰ ਮੈਥੋਂ ਇੱਕ ਟ੍ਰੇਨਿੰਗ ਕਰਾਈ। ਟ੍ਰੇਨਿੰਗ ਤੋਂ ਬਾਅਦ ਇੱਕਦਮ ਥੋੜ੍ਹੇ ਜਿਹੇ ਦਿਨਾਂ ਦੇ ਅੰਦਰ ਅੰਦਰ ਸਨ ਪੈਂਹਠ ਦੀ ਲੜਾਈ ਲੱਗ ਗਈ। ਅਸੀਂ ਪੈਂਹਠ ਦੀ ਲੜਾਈ ਸੰਭ ਜੌੜੀਆਂ ਕ੍ਰਾਸ ਸੰਭ ਜੌੜੀਆਂ ਕ੍ਰਾਸ ਕਰਕੇ ਸੰਭ ਤੋਂ ਅੱਗੇ ਆਖਰੀ ਬਾਰਡਰ ਤੇ ਚਲੇ ਗਏ। ਨੇ ਤਕਰੀਬਨ ਛੇ ਸੱਤ ਮਹੀਨੇ ਸਾਨੂੰ ਉੱਥੇ ਆਪਣਾ ਜਿਹੜੇ ਮੋਰਚੇ ਤਿਆਰ ਕਰਨੇ ਪਏ ਉਸ ਬਾਰਡਰ ਤੇ। ਅਸੀਂ ਮੋਰਚੇ ਤਿਆਰੀ ਕਰਨ ਲੱਗੇ ਰਹੇ। ਉਸ ਤੋਂ ਬਾਅਦ ਕੀ ਹੋਇਆ ਵੀ ਹਰ ਦਿਨ ਅਸੀਂ ਆਪਣੀ ਪੋਸਟਾਂ ਉੱਤੇ ਬਿਲਕੁਲ ਐ ਸਟੈਂਡ ਰਹੇ ਹਾਂ ਤੇ ਹਰ ਦਿਨ ਉਹਨਾਂ ਦੇ ਤਿੰਨ ਚਾਰ ਟੈਂਕਰਾਂ ਦੇ ਇੱਕ ਸਕੁਆਡਨ ਸਾਡੇ ਨਜ਼ਦੀਕ ਸਾਹਮਣੇ ਆ ਕੇ ਖੜਦਾ। ਮੇਰੀ ਪੋਸਟ ਬਹੁਤ ਮਜ਼ਬੂਤ ਸੀ, ਬਾਕੀ ਪੋਸਟਾਂ ਹਲਕੀਆਂ ਸੀ। ਇਸ ਕਰਕੇ ਮੇਰੀ ਪਲਟੂਨ ਬਚੀ। ਤਾਂ ਅਸੀਂ ਸਵੇਰ ਤੋਂ ਸਵੇਰ ਸੁਬਾਹ ਦੇ ਚਾਰ ਵਜੇ ਅਟੈਕ ਸਾਡੇ ਤੇ ਹੋ ਗਿਆ ਤੇ ਉਹਨਾਂ ਦੇ ਟੈਂਕ ਐਂ ਫਿਰਦੇ ਸੀ ਜਿਵੇਂ ਗਾਈਆਂ ਮਈਆਂ ਦੇ ਇੱਜੜ ਫਿਰਦੇ ਆ। ਅੱਗੇ ਕੀ ਹੋਇਆ, ਸ਼ਾਮ ਦੇ ਸਵੇਰ ਦੇ ਦਸ ਕੁ ਵਜੇ ਵਜੇ ਤਕਰੀਬਨ ਸਾਡੇ ਤੇ ਉਹਨਾਂ ਦਾ ਆਰਸੀਐਲਾਂ ਦਾ ਅਟੈਕ ਹੋ ਗਿਆ। ਜਦੋਂ ਆਰਸੀਐਲ ਦਾ ਅਟੈਕ ਹੋ ਗਿਆ ਤੇ ਉਹ ਚਾਰ ਆਰਸੀਐਲਾਂ ਸੀ, ਤਿੰਨ ਤਾਂ ਅਸੀਂ ਉਹਨਾਂ ਦੀਆਂ ਬਰਬਾਦ ਕਰਤੀਆਂ ਤੇ ਇੱਕ ਪਿੱਛੇ ਛੁਪੀ, ਘਾਹ ਫੂਸ ਬਹੁਤ ਸੀ, ਛੁਪੀ ਰਹਿ ਗਈ, ਜਿਹਦੇ ਵਿੱਚ ਉਹਨਾਂ ਨੇ ਸਾਡਾ ਬੈਂਕ ਬੰਕਰ ਤੋੜਿਆ। ਇਸ ਤੋਂ ਬਾਅਦ ਕੀ ਹੋਇਆ, ਅਸੀਂ ਡਟੇ ਰਹੇ ਡਟੇ ਰਹੇ ਤਾਂ ਉਹਨਾਂ ਦੇ ਤਿੰਨ ਚਾਰ ਟੈਂਕਾਂ ਦਾ ਸਕਾਡਰਨ ਸਾਡੇ ਮਗਰਲੇ ਪਾਸੇ ਦੀ, ਜਿੱਧਰ ਸਾਡਾ ਜਿੱਧਰ ਦੀ ਸਾਡੇ ਆਉਣਾ ਸੀ, ਉਹਨਾਂ ਦੇ ਟੈਂਕ ਸਾਡੇ ਤੇ ਆ ਗਏ। ਉੱਥੇ ਬਦਲਣੀ ਸੀ। ਹਲੇ ਮੈਂ ਰਫਲ ਲੈ ਕੇ ਸਿੱਧਾ ਹੀ ਹੋਇਆ ਸੀ, ਉਸ ਟਾਈਮ ਤੇ ਪਹਿਲਾ ਗੋਲਾ ਨਿਕਲਿਆ। ਪਹਿਲਾ ਗੋਲਾ ਨਿਕਲਿਆ ਤੇ ਅਸੀਂ ਤਕਰੀਬਨ ਆਪਣੇ ਮੋਰਚਿਆਂ ਵਿੱਚ ਖੜ੍ਹ ਕੇ ਲੜਦੇ ਰਹੇ। ਸਾਢੇ ਕੁ ਦਸ ਵਜੇ, ਦਸ ਕੁ ਵਜੇ ਉਹਨਾਂ ਦੀਆਂ ਆਰ ਸੀ ਐਲ ਗੰਨਾਂ ਸਾਡੇ ਸਾਹਮਣੇ ਆ ਗਈਆਂ। ਦੋ ਗੰਨਾਂ ਪਹਿਲਾਂ ਆ ਗਈਆਂ, ਦੋ ਹੀ ਫੂਕਤੀਆਂ ਸੀ। ਇੱਕ ਮੇਰੇ ਖੱਬੇ ਖੱਬੇ ਪਾਸੇ ਵਾਲੀ ਗੰਨ ਨੇ ਫੂਕਤੀ, ਇੱਕ ਮੇਰਾ ਜਿਹੜਾ ਮੇਰਾ ਜਿਹੜਾ ਸਾਥ, ਮੈਂ ਗੰਨ ਦਾ ਟੂ ਸੀ, ਜਿਹੜਾ ਮੇਰਾ ਗੰਨਰ ਸੀ ਉਹਦਾ ਨਾਂ ਅਮਰ ਸਿੰਘ ਸੀ। ਅਸੀਂ ਜਦੋਂ ਉਹ ਦੋਨੇ ਗੰਨਾਂ ਫੂਕਤੀਆਂ ਤੇ ਤੀਸਰੀ ਨਿਕਲਿਆ, ਤੀਸਰੀ ਵੀ ਫੂਕਤੀ। ਫਿਰ ਮੇਰਾ ਅਮਰ ਸਿੰਘ ਭਾਈ ਮੈਨੂੰ ਕਹਿੰਦਾ ਕਹਿੰਦਾ ਵੀਰ ਤੂੰ ਇਉਂ ਕਰ ਵੀ ਮੇਖਜੀਨ ਦਾ ਬਕਸਾ ਖਾਲੀ ਹੋ ਗਿਆ, ਵੀ ਤੂੰ ਹੁਣ ਮੇਖਜੀਨ ਭਰ। ਹਲੇ ਮੈਂ ਮੇਖਜੀਨ ਭਰਨ ਬੈਠਾ ਹੀ ਸੀ, ਪਹਿਲਾਂ ਹੀ ਰੌਂਦ ਮੇਖਜੀਨ ਪਾਇਆ ਸੀਗਾ ਤੇ ਇੱਕ ਗੰਨ ਉਹਨਾਂ ਦੇ ਪਿੱਛੇ ਛੁਪ ਕੇ ਸਾਡੇ ਸਾਡੀ ਨਜ਼ਰ 'ਚ ਨਹੀਂ, ਸਾਨੂੰ ਨਹੀਂ ਪਤਾ ਲੱਗਿਆ। ਉਹਨੇ ਜਿਹੜਾ ਅਮਰ ਸਿੰਘ ਸੀਗਾ ਉਹ ਨਿਸ਼ਾਨਾ ਲੈ ਕੇ ਅਮਰ ਸਿੰਘ ਦੇ ਮੇਰੇ ਬੈਂਕਰ ਦੇ ਸਿੱਧਾ ਨਿਸ਼ਾਨਾ ਮਾਰਿਆ, ਜਿਹੜਾ ਸੱਜੀ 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 ਬਾਂਹ ਦੇ ਵਿੱਚ ਦੀ ਉਹ ਗੋਲਾ ਨਿਕਲ ਗਿਆ। ਤੇ ਜਦੋਂ ਗੋਲਾ ਨਿਕਲ ਗਿਆ ਤੇ ਮੇਰਾ ਬੈਂਕਰ ਵੀ ਸਾਰਾ ਉੱਡ ਗਿਆ। ਤੇ ਮੈਂ ਬੈਠਾ ਤੇ ਸੋਚੀ ਜਾਂਦਾ ਵੀ ਮੇਰੇ ਉੱਤੇ ਬੰਬ ਤਾਂ ਆ ਡਿੱਗਿਆ ਤੇ ਮੈਂ ਤਾਂ ਜਿਉਂਦਾ ਹੀ ਬੈਠਾ। ਤੇ ਜਦੋਂ ਉਹ ਸਾਰਾ ਗਰਦਾ ਗੁਰਦਾ ਜਿਹਾ ਇੱਧਰ ਹੋਣ ਲੱਗਿਆ, ਉੱਠ ਮਤਲਬ ਖਤਮ ਹੋਇਆ, ਮੈਂ ਉੱਠਣ ਲੱਗਾ ਤੇ ਅਮਰ ਸਿੰਘ ਮੇਰੇ ਸਾਹਮਣੇ ਮੇਰੇ ਪੈਰਾਂ ਵਿੱਚ ਪਿਆ ਸੀਗਾ। ਜਦੋਂ ਮੈਂ ਲੰਘਣ ਲੱਗਿਆ ਤੇ ਅਮਰ ਸਿੰਘ ਤੇ ਉਹਦੀ ਮੈਂ ਬਾਂਹ ਚੱਕੀ ਤੇ ਉਹਦੀ ਬਾਂਹ ਜੁਦਾ ਹੋਈ ਪਈ ਸੀਗੀ। ਅਮਰ ਸਿੰਘ ਕੁਛ ਨਹੀਂ ਬੋਲਿਆ, ਉਹ ਅਮਰ ਸਿੰਘ ਉੱਥੇ ਹੀ ਖਤਮ ਹੋ ਗਿਆ। ਫਿਰ ਮੈਂ ਦੂਸਰੇ ਮੋਰਚੇ 'ਚ ਜਾ ਕੇ ਆਪਣੇ ਦੂਜੇ ਭਾਈਆਂ ਨੂੰ ਦੱਸਿਆ ਬਈ ਅਮਰ ਸਿੰਘ ਖਤਮ ਹੋ ਗਿਆ। ਉਹਨਾਂ ਨੇ ਕੀ ਕੀਤਾ, ਦੂਜੇ ਮੋਰਚੇ ਤੋਂ ਆ ਕੇ ਤੇ ਉਹਨੂੰ ਚੱਕ ਕੇ ਕਾਰ ਟ੍ਰੈਂਚ ਦੇ ਵਿੱਚ ਪਾ ਕੇ ਤੇ ਉਹਦੇ ਤੇ ਕੰਬਲ ਦੇਤਾ। ਫਿਰ ਅਸੀਂ ਡਟੇ ਰਹੇ। ਜਦੋਂ ਡਟੇ ਰਹੇ ਤੇ ਤਕਰੀਬਨ ਦਿਨ ਦੇ ਬਾਰਾਂ ਇੱਕ ਵਜੇ ਸਾਡਾ ਸੂਬੇਦਾਰ ਅੰਮ੍ਰਿਤਸਰ ਦੇ ਰਹਿਣ ਵਾਲਾ ਸੀਗਾ, ਲੈ ਲਓ ਇੱਥੇ, ਉੱਥੇ ਅਸੀਂ ਲੰਮੇ ਪੈ ਗਏ। ਸਾਡਾ ਹੌਲਦਾਰ ਮੇਜਰ ਇੱਕ ਉੱਥੇ ਆਪਣੀ ਆਪਣਾ ਇੰਡੀਆ ਦਾ ਟੈਂਕ ਖੜਾ ਸੀਗਾ, ਜਿਹੜਾ ਜਿਹਦੀ ਚੈਨ ਖਰਾਬ ਸੀ ਤੇ ਊਂ ਚੱਲਦਾ ਸੀ। ਜਦੋਂ ਉਹਨੂੰ ਮਿਲਿਆ, ਉਹ ਕਹਿੰਦਾ ਵੀ ਉਹ ਅਠਾਰਾਂ ਟੈਂਕ ਮੈਂ ਮੇਰੇ ਟੈਂਕ ਨੇ ਅੱਗ ਲਾਤੀ ਆ, ਜਲਦੇ ਦੀਂਹਦੇ ਸੀ ਸਾਨੂੰ ਸਕਰਾਣੇ ਦੇ ਆਲੇ ਦੁਆਲੇ ਅਠਾਰਾਂ ਟੈਂਕ। ਤੇ ਕਹਿੰਦਾ ਵੀ ਇੱਥੇ ਹੁਣ ਆਪਣਾ ਕੋਈ ਨਹੀਂਗਾ ਤੇ ਛੋਟਾ ਜਿਹਾ ਦਿਨ ਰਹਿੰਦਾ ਸੀ ਸਾਨੂੰ। ਕਹਿੰਦਾ ਵੀ ਹਲੇ ਨਾ ਹਲੇ ਨਹੀਂ ਤੁਸੀਂ ਇਹਨੂੰ ਨਦੀ ਨੂੰ ਪਾਰ ਕਰਨਾ। ਉਹ ਨਦੀ ਸੀਗੀ, ਉਹਦਾ ਨਾਂ ਸੀਗਾ ਹੈਂ ਹੈਂ ਹਾਂ ਮਨਬਰ ਤਵੀ, ਉਹਦਾ ਨਾਂ ਇਹੋ ਜਿਹਾ ਸੀਗਾ ਕੁਛ।
ਮਨਾਵਰਤ ਮਨਾਵਰਤ ਮਨਾਵਰਤ।
ਤੇ ਅਸੀਂ ਨਾ ਉੱਥੇ ਪੋਜੀਸ਼ਨ ਲੈ ਕੇ ਜਿੰਨਾ ਚਿਰ ਦਰਿਆ ਅਖਨੂਰ ਬ੍ਰਿਜ, ਕਿਹੜੀ ਦਰਿਆ ਦਾ ਨਾਂ ਕੀ ਸੀ, ਚਨਾਬ ਦਰਿਆ ਦੇ ਉਧਰਲੇ ਪਾਸੇ ਸਾਰੀ ਇਕੱਠੀ ਹੋ ਰਹੀ ਆ।
ਚਨਾਬ ਦਰਿਆ।
ਫਿਰ ਅਸੀਂ ਆਪਣੀ ਪਲਟਣ ਚਲੇ ਗਏ। ਉੱਥੇ ਪਲਟਣ ਜਾ ਕੇ ਅਸੀਂ ਆਪਣੇ ਸਾਹ ਜੁਦਾ ਜੁਦਾ ਆਪਣੇ ਪਲਟੂਨਾਂ ਸਾਡੀਆਂ ਜਿੰਨੇ ਜਿੰਨੇ ਬੰਦੇ ਘਟੇ ਸੀਗੇ, ਸਾਡੇ ਕੰਪਨੀ ਕਮਾਂਡਰ ਨੇ, ਸੀਓ ਸਾਹਿਬ ਨੇ ਸਾਰੇ ਮੁੰਡੇ ਜਿੰਨੇ ਸੀਗੇ ਸੈਂਟਰ 'ਚੋਂ ਜਾਂ ਦੂਸਰੀਆਂ ਪਲਟਨਾਂ 'ਚੋਂ ਹੋਰ ਮੰਗਾਏ।
ਫਿਰ ਸਾਨੂੰ ਸਾਡੇ ਸੀਓ ਸਾਹਿਬ ਨੇ ਜਾਂ ਸਾਡੇ ਸੀਓ ਸਾਹਿਬ ਨੂੰ ਇਹ ਆਰਡਰ ਮਿਲਿਆ ਬਈ ਉਹ ਉੱਥੋਂ ਦੇ ਚੱਲੇ ਹੋਏ ਮੁਸਲਮਾਨ ਜਿਹੜੇ ਗਾਹਾਂ ਲੰਘ ਗਏ, ਬਈ ਉਹ ਪਹਾੜਾਂ ਤੇ ਆ ਚੜ੍ਹੇ ਆ। ਉਹਦਾ ਸਾਨੂੰ ਟਾਸਕ ਮਿਲ ਗਿਆ। ਉਹ ਟਾਸਕ ਜਦੋਂ ਸਾਨੂੰ ਮਿਲਿਆ, ਅਸੀਂ ਫਿਰ ਕਾਲੀ ਧਾਰ ਪਹਾੜੀ ਵਾਲੇ ਪਾਸੇ ਨੂੰ ਚੱਲ, ਹੁਕਮ ਮਿਲ ਗਿਆ ਬਈ ਮੂਵ ਕਰੋ ਕਾਲੀ ਧਾਰ ਪਹਾੜੀ ਤੇ ਨੂੰ। ਸਾਡੀ ਮੇਰੀ ਸਾਰੀ ਪਲਟਣ ਬੋਲੇ ਸੋ ਨਿਹਾਲ ਦੇ ਨਾਰੇ ਨਾਰੇ ਲਾਉਂਦੀ ਲਾਉਂਦੀ ਚੱਲ ਪਈ। ਸਾਨੂੰ ਦਿਨ ਚੜ੍ਹ ਗਿਆ, ਤਕਰੀਬਨ ਸੁਬਾਹ ਦੇ ਸੱਤ ਸੱਤ ਕੁ ਵਜੇ ਦਾ ਟਾਈਮ ਹੋਵੇਗਾ। ਉਸ ਟਾਈਮ ਤੇ ਇੱਕ ਗੈਪ ਦੇ ਵਿੱਚ ਦੀ ਅਸੀਂ ਲੰਘਣਾ ਸੀਗਾ। ਗੈਪ ਵਿੱਚ ਜਾ ਕੇ ਜਦੋਂ ਗੈਪ ਵਿੱਚ ਦੀ ਲੰਘੇ ਤੇ ਉੱਥੇ ਸਾਡੇ ਤੇ ਫਾਇਰ ਆ ਗਿਆ। ਜਦੋਂ ਫਾਇਰ ਆ ਗਿਆ ਤੇ ਇੱਕ ਮੇਰਾ ਮੈਂ ਗੰਨ ਮੇਰਾ ਇੱਕ ਗੰਨਰ ਸੀ, ਉਹਦਾ ਨਾਮ ਮੱਖਣ ਸਿੰਘ ਸੀ, ਮੈਂ ਉਹਦਾ ਟੂ ਸੀ। ਉਹ ਮੇਰੇ ਗੰਨਰ ਦੇ ਪੱਟ ਦੇ ਵਿੱਚ ਦੀ ਗੋਲੀ, ਉਹਨਾਂ ਦੀ ਗੋਲੀ ਲੰਘ ਗਈ। ਜਦੋਂ ਗੋਲੀ ਲੰਘ ਗਈ ਤਾਂ ਅਸੀਂ ਦੋਨੇ ਜਣੇ ਚੀਲਾਂ ਦੇ ਨਾਲ ਖੜ੍ਹ ਗਏ, ਬਾਕੀ ਸਾਰੇ ਅੱਗੇ ਨੂੰ ਤੁਰੇ ਜਾਂਦੇ ਆ। ਇੱਕ ਹੌਲਦਾਰ ਨੇ ਉਸ ਮੇਰੇ ਮੇਰੇ ਗੰਨਰ ਨੂੰ ਘੁਨੇੜਿਆਂ ਤੇ ਚੱਕ ਕੇ ਪਿੱਛੇ ਨੂੰ ਮੂਵ ਹੋ ਗਿਆ। ਮੈਂ ਗੰਨ ਚੱਕ ਕੇ ਉਹਨੇ ਆਪਣੀ ਪਲਟਨ ਦੇ ਨਾਲ ਅੱਗੇ ਨੂੰ ਮੂਵ ਹੋ ਗਿਆ। ਅੱਗੇ ਤਕਰੀਬਨ ਅੱਠ ਤੋਂ ਸੱਤ ਤੋਂ ਥੋੜ੍ਹਾ ਜਿਹਾ ਉੱਪਰ ਟਾਈਮ ਹੋਵੇਗਾ ਜਦੋਂ ਸਾਡਾ ਉਹਨਾਂ ਨਾਲ ਲਗਾਓ ਹੋ ਗਿਆ। ਮੂਹਰੇ ਮੋਰਚੇ ਦੇ ਵਿੱਚ ਇੱਕ ਉਹਨਾਂ ਦਾ ਨਾਇਕ ਖੜ੍ਹਾ ਸੀ ਤੇ ਸਭ ਤੋਂ ਮੂਹਰੇ ਸਾਡਾ ਪੀ ਕੇ ਨੰਦ ਗੋਪਾਲ ਸਿੰਘ ਕਰਨਲ ਕਰਨਲ ਸਾਹਿਬ ਬਹਾਦਰ ਸਨ। ਤੇ ਪੀ ਕੇ ਨੰਦ ਗੋਪਾਲ ਉਹ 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 ਮੁਸਲਮਾਨ ਨੂੰ ਕਹਿੰਦਾ ਹੈਂਡ ਅਪ, ਤੇ ਉਹ ਉਹਨੂੰ ਉਲਟਾ ਮੁਸਲਮਾਨ ਪੀ ਕੇ ਨੰਦ ਗੋਪਾਲ ਨੂੰ ਕਹਿੰਦਾ ਹੈਂਡ ਅਪ। ਜਦੋਂ ਇਹਨਾਂ ਇਹਨਾਂ ਕੁਝ ਹੋਇਆ ਤੇ ਉਹਨੇ ਕੀ ਕੀਤਾ, ਮੁਸਲਮਾਨ ਨੇ ਸਾਡੇ ਪੀ ਕੇ ਨੰਦ ਗੋਪਾਲ ਦੇ ਉਹਦੇ ਕੋਲੇ ਅਮਨੀਸ਼ਨ ਕੋਈ ਨਹੀਂ ਸੀ, ਉਹਦੇ ਢਿੱਡ 'ਤੇ ਸਟੇਨ ਮਾਰੀ ਸਾਡੇ ਪੀ ਕੇ ਨੰਦ ਗੋਪਾਲ ਸਾਹਿਬ ਦੇ। ਜੋ ਢਿੱਡ 'ਤੇ ਸਟੇਨ ਮਾਰੀ ਤਾਂ ਮਗਰ ਇੱਕ ਸੋਹਣਾ ਬਹਾਦਰ ਖੜ੍ਹਾ ਸੀ, ਉਹਦੇ ਹੱਥ 'ਤੇ ਦਾਅ ਸੀ, ਉਹਨੇ ਉਹਦੀ ਬਾਂਹ ਤੇ ਦਾਅ ਮਾਰਿਆ ਤੇ ਇੱਕ ਮਗਰ ਟੂਹੇ ਟਮਾਟਰ ਵਾਲੇ ਟੂਹੇ ਟਮਾਟਰ ਵਾਲੇ ਉਹਦੇ ਢਿੱਡ 'ਚ ਟੂਹੇ ਟਮਾਟਰ ਤੇ ਮੁਸਲਮਾਨ ਦੇ ਮੁਸਲਮਾਨ ਸਿੱਟਤਾ ਮੋਰਚੇ ਦੇ ਵਿੱਚ, ਉਹਨੂੰ ਉੱਥੇ ਹੀ ਫੜਤਾ। ਸੀਓ ਸਾਹਿਬ ਨੇ ਸਾਡਾ ਅਟੈਕ ਉੱਥੇ ਉਸੇ ਜਗ੍ਹਾ ਤੇ ਰੋਕਤਾ ਨਾ, ਇੱਕ ਅਟੈਕ ਰੋਕਤਾ ਤਾਂ ਕਿੰਨਾ ਹੀ ਚਿਰ ਸਾਡਾ ਟਰੈਕਟਰ ਰੁਕਿਆ ਰਿਹਾ। ਸੀਓ ਸਾਹਿਬ ਨੇ ਉੱਥੇ ਫਾਇਰ ਮੰਗਿਆ, ਟੱਲਰੀ ਦਾ ਓਪੀ ਨਾਲ ਸੀ। ਤਾਂ ਜਿਹਨੇ ਦਾਅ ਮਾਰਿਆ ਸੀਗਾ ਉਹਦਾ ਨਾਮ ਬੁੱਧ ਸਿੰਘ ਸੀ, ਜਿਹਨੇ ਮੋਟਰ ਮਾਰੀ ਸੀ ਉਹਦਾ ਨਾਮ ਧਰਮ ਸਿੰਘ ਸੀ। ਧਰਮ ਸਿੰਘ ਨੇ ਉਹਨੂੰ ਸਿੱਟਤਾ ਤੇ ਉੱਥੇ ਹੀ ਉਹ ਮਤਲਬ ਉਹਦੇ ਬੁੱਧ ਮਾਰ ਮਾਰ ਕੇ ਤੇ ਉਹਨੂੰ ਮਾਰਤਾ। ਜਿਹੜਾ ਧਰਮ ਸਿੰਘ ਆ ਉਹਨੂੰ ਤਾਂ ਵੀਰ ਚੱਕਰ ਮਿਲਿਆ, ਮੈਨੂੰ ਬੁੱਧ ਸਿੰਘ ਦਾ ਪਤਾ ਨਹੀਂ ਉਹਨੂੰ ਕੀ ਇਨਾਮ ਮਿਲਿਆ। ਮੈਂ ਉਹਨਾਂ ਤੋਂ ਤਕਰੀਬਨ ਵੀਹ ਕੁ ਗਜ ਪਿੱਛੇ ਹੋਵਾਂਗਾ। ਔਰ ਇਸ ਟਾਈਮ ਤੇ ਸਾਡਾ ਕਿੰਨਾ ਹੀ ਚਿਰ ਟੈਕ ਟੈਕ ਰੁਕਿਆ ਤੇ ਫਿਰ ਸਾਡਾ ਬਹੁਤ ਸਾਰਾ ਓਪੀ ਨੇ ਫਾਇਰ ਸਾਡਾ ਮੰਗਵਾ ਮੰਗਵਾ ਕੇ ਉਹਦੇ ਬਾਅਦ ਉਹਨਾਂ ਨੇ ਕੋਈ ਸਾਡਾ ਖਾਸ ਉਹ ਜਿੰਨੇ ਸੀ ਉੱਥੇ ਹੀ ਨਸ਼ਟ ਕਰਤੇ ਉੱਪਰ। ਤੇ ਬਸ ਜਦੋਂ ਅਸੀਂ ਅਟੈਕ ਕੀਤਾ ਸਾਡਾ ਉਹਨਾਂ ਨੇ ਕਿਸੇ ਨੇ ਮੁਕਾਬਲਾ ਨਹੀਂ ਕੀਤਾ ਗਾ।
ਅਸੀਂ ਸਾਰੀ ਉਹ ਪਹਾੜੀ ਕਾਲੀ ਧਾਰ ਸਰਚ ਕਰ ਗਏ।
ਸਰਦਾਰ ਨਾਹਰ ਸਿੰਘ ਜੀ, ਤੁਸੀਂ ਸਾਨੂੰ ਇਹ ਦੱਸੋ ਵੀ ਜਦੋਂ ਸਾਡੇ ਦੇਸ਼ ਦੇ ਜਵਾਨ ਲੜਾਈ ਲੜਦੇ ਆ ਜਾਂ ਕਿਤੇ ਟ੍ਰੇਨਿੰਗ ਤੇ ਹੁੰਦੇ ਆ ਜਾਂ ਜੰਗੇ ਮੈਦਾਨ ਦੇ ਵਿੱਚ ਹੁੰਦੇ, ਉਹਨਾਂ ਦੇ ਅੰਦਰ ਜੋਸ਼ ਕਿਵੇਂ ਪੈਦਾ ਹੁੰਦਾ?
ਹਾਂਜੀ, ਜਦੋਂ ਸਾਡਾ ਇੱਕ ਸਾਥੀ ਵੀ ਭਾਈ ਸਾਡਾ ਸ਼ਹੀਦ ਹੋ ਜਾਵੇ ਔਰ ਸਾਡੇ ਅੰਦਰ ਇੰਨਾ ਜੋਸ਼ ਹੁੰਦਾ, ਖੂਨ ਕਾ ਬਦਲਾ ਖੂਨ। ਅਸੀਂ ਜਿੰਨਾ ਚਿਰ ਬਦਲਾ ਨਹੀਂ ਲੈ ਲੈਂਦੇ, ਸਾਨੂੰ ਚੈਨ ਨਹੀਂ ਆਉਂਦੀ। ਮੈਂ ਆਪਣੇ ਬਾਰੇ ਦੱਸ ਸਕਦਾ, ਔਰ ਇਹ ਮੇਰਾ ਇਕੱਲੇ ਦਾ ਨਹੀਂ, ਕੁਦਰਤ ਵੱਲੋਂ ਹੀ ਸਾਰੇ ਸਾਡੀ ਸਭ ਜਵਾਨਾਂ ਦੇ ਵਿੱਚ ਇਹ ਜੋਸ਼ ਹੁੰਦਾ। ਸਾਡੀ ਇਹ ਸਾਰਿਆਂ ਦੀ ਇੱਕ ਲਗਨ ਹੁੰਦੀ ਹੈ ਵੀ ਜਿੰਨਾ ਚਿਰ ਅਸੀਂ ਖੂਨ ਖੂਨ ਉਹਨਾਂ ਦਾ ਖੂਨ ਦਾ ਬਦਲਾ ਖੂਨ ਨਹੀਂ ਲੈਂਦੇ, ਉਹਨਾਂ ਦਾ ਸਾਨੂੰ ਚੈਨ ਨਹੀਂ ਆਉਂਦੀ। ਸਾਡੇ ਵਿੱਚ ਇਹ ਜੋਸ਼ ਹੁੰਦਾ ਲੜਾਈ ਦੇ ਵਿੱਚ, ਕੁਦਰਤੀ ਜੋਸ਼ ਹੁੰਦਾ ਹੈ। ਉਹਦੇ ਅੰਦਰ ਇੱਕ ਇੱਕੋ ਹੀ ਚੀਜ਼ ਰਹਿੰਦੀ ਆ, ਬਸ ਦੇਸ਼ ਦੀ ਰੱਖਿਆ ਕਰਨਾ ਔਰ ਦੇਸ਼ ਦੀ ਸੇਵਾ ਕਰਨਾ। ਅਸੀਂ ਦੇਸ਼ ਦਾ ਨਿਮਕ ਖਾਂਦੇ ਹਾਂ। ਅਸੀਂ ਕੱਲ੍ਹ ਵੀ ਮਰਨ ਵਾਸਤੇ ਤਿਆਰ ਸੀ, ਅਸੀਂ ਅਸੀਂ ਅੱਜ ਐਡੀ ਉਮਰ ਹੋਣ ਦੇ ਵਿੱਚ ਵੀ ਅਸੀਂ ਅੱਜ ਵੀ ਮਰਨ ਵਾਸਤੇ ਤਿਆਰ, ਅਗਰ ਦੇਸ਼ ਨੂੰ ਲੋੜ ਪਵੇ ਤਾਂ।
ਬਹੁਤ ਬਹੁਤ ਸ਼ੁਕਰੀਆ।
ਹੁਣ ਸਾਡਾ ਇੱਕ ਆਖਰੀ ਸਵਾਲ ਹੈ ਤੁਹਾਡੇ ਤੇ ਕਿ ਜਿਹੜਾ ਸਾਡਾ ਸਮਾਜ ਹੈ, ਇਹਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਜੀ ਆਪਣੇ ਸਮਾਜ ਨੂੰ, ਦੇਸ਼ ਤੋਂ ਉੱਚਾ ਕੁਛ ਨਹੀਂ ਹੁੰਦਾ। ਸਭ ਤੋਂ ਪਹਿਲਾਂ ਸਾਡਾ ਦੇਸ਼ ਆ। ਜਿਹੜੇ ਸਾਡੀ ਨਵੀਂ ਜਨ ਨਵੇਂ ਬੱਚੇ ਨੇ, ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪੜ੍ਹਾਈ ਕਰਨੀ ਚਾਹੀਦੀ ਆ। ਪੜ੍ਹਾਈ ਕਰਕੇ ਉਹਨਾਂ ਨੂੰ ਚੰਗੇ ਚੰਗੇ ਕੰਮ ਕਰਨੇ ਚਾਹੀਦੇ, ਨਸ਼ਿਆਂ ਤੋਂ ਬਚਣਾ ਚਾਹੀਦਾ ਔਰ ਦੇਸ਼ ਲਈ ਹਰ ਟਾਈਮ ਤਿਆਰ ਰਹਿਣਾ ਚਾਹੀਦਾ, ਦੇਸ਼ ਦਾ ਝੰਡਾ ਉੱਚਾ ਕਰਨ ਲਈ। ਔਰ ਇਹਦੇ ਨਾਲ ਸਾਡਾ ਦਿਮਾਗ ਦੇਸ਼ ਦਾ ਵੀ ਭਲਾ ਅਤੇ ਸਾਡੇ ਪਰਿਵਾਰ ਦਾ ਵੀ ਭਲਾ, ਸਾਡੇ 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 ਆਪਣੇ ਮਾਂ ਪਿਓ ਦਾ ਵੀ ਦੇ ਨਾਂ ਉੱਚਾ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ।
ਤੇ ਕਾਲੀਧਾਰ ਪਲਟਨ ਦੀ ਟੀਮ ਜੋਸ਼, ਜਜ਼ਬਾ, ਜਨੂਨ ਦੇ ਤਹਿਤ ਅੱਜ ਤੁਹਾਡੇ ਨਾਲ ਮੁਲਾਕਾਤ ਕਰਕੇ ਜਿਹੜਾ ਤੁਹਾਡੀ ਜਾਣਕਾਰੀ ਹੈ ਲੜਾਈ ਦੇ ਪ੍ਰਤੀ ਉਹ ਹਾਸਲ ਕੀਤੀ ਹੈ, ਤਾਂ ਇਹਨੂੰ ਸਾਰੀ ਦੁਨੀਆ ਦੇਖੇਗੀ। ਇਹ ਤੋਂ ਸਾਡਾ ਸਮਾਜ ਤੇ ਸਾਡੇ ਸੈਨਿਕ ਜਿਹੜੇ ਹੈ ਉਹ ਵੀ ਪ੍ਰੇਰਿਤ ਹੋਣ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਮੇਰੇ ਕੋਲੇ ਐਡੀ ਦੂਰੋਂ ਚੱਲ ਕੇ ਆਏ ਆ ਔਰ ਮੈਨੂੰ ਇੰਨਾ ਪਿਆਰ ਦਿੱਤਾ, ਸਤਿਕਾਰ ਦਿੱਤਾ। ਔਰ ਇਹ ਜਿਹੜਾ ਤੁਸੀਂ ਬਣਾ ਰਹੇ ਆ, ਤੁਹਾਡਾ ਮੈਂ ਬਹੁ ਬਹੁਤ ਧੰਨਵਾਦੀ ਆਭਾਰੀ ਹਾਂ। ਅਤੇ ਮੇਰੇ ਕੋਲੇ ਆ ਕੇ ਇੰਨਾ ਤੁਸੀਂ ਕਸ਼ਟ ਕੀਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ।